ਦੇਖੋ ਜੀ, ਜਿਹੜੀਆਂ ਇਹ ਸਕੂਟਰੀਆਂ ਹੁੰਦੀਆਂ ਨੇ ਜਾਂ ਟਿਊਬਲੈਸ ਟਾਇਰ ਆਉਂਦਾ, ਉਹਨਾਂ ਦੇ ਪੈਂਚਰ ਟਿਊਬਲੈਸ ਆ ਲੱਗਦੇ ਨੇ। ਇਹਦੀ ਨਿਸ਼ਾਨੀ ਇਹ ਆ, ਮਾੜਾ ਲਵੇ ਨਹੀਂ, ਇਹਦੀ ਆ ਟੂਟੀ ਦੇਖਣੀ ਪੈਂਦੀ ਆ। ਆਹ ਆਹ ਲਵੋਂ ਦਿਖਾ ਦਿਓ। ਜਿਹੜੀ ਆ ਲਵੋਂ ਟੂਟੀ ਮੋਟੀ ਹੁੰਦੀ ਆ, ਇਹ ਟਿਊਬਲੈਸ ਹੁੰਦੀ ਆ, ਇਹਦੇ ਵਿੱਚ ਕੋਈ ਉਹ ਨਹੀਂ। ਜਿਵੇਂ ਹੁਣ ਆਹ ਪੈਂਚਰ ਲੱਗਿਆ ਹੈ, ਇਹਦੇ ਆ ਸਕਰੂ ਆਹ ਸਮਾਨ ਆਉਂਦਾ। ਮਾੜਾ ਜਿਹਾ ਰੋਕ ਲੱਗਾ।
ਚਲਾਤੀ।
ਆਹ ਦੇਖੋ ਜੀ, ਇਹ ਆਉਂਦੇ ਨੇ ਮੋਟੇ ਬਰੀਕ। ਜਿਵੇਂ ਹੁਣ ਆਹ ਮੋਟੇ ਪੈਂਚਰ ਆ ਗਏ, ਆਹ ਬਰੀਕ ਪੈਂਚਰ ਆ ਗਏ। ਕਈ ਵਾਰੀ ਜਦੋਂ ਪੈਂਚਰ ਮੋਟਾ ਹੋਇਆ ਹੋਵੇ, ਜ਼ਿਆਦੇ ਚੀਜ਼ ਵੱਜੀ ਆ, ਤਾਂ ਮੋਟਾ ਪੈਂਚਰ ਪਾ ਲਓ। ਜੇ ਮੰਨ ਲਓ ਬਰੀਕ ਪੈਂਚਰ ਹੋਵੇ ਤਾਂ ਬਰੀਕ ਪੈਂਚਰ ਪਾ ਲਓ।
ਬਾਹਲਾ ਟਾਇਰ ਪਾਟਣ ਨਾਲੋਂ।
ਹਾਂ, ਵੀ ਕੋਈ ਉਹ ਨਹੀਂ ਬਾਹਲਾ, ਕੋਈ ਐਡਾ ਉਹ ਨਹੀਂ ਹੈਗਾ। ਜਿਵੇਂ ਆਹ ਸੂਆ ਆਉਂਦਾ, ਇਹ ਪੈਂਚਰਾਂ ਵਾਲੀ ਦੁਕਾਨ ਤੋਂ ਸਮਾਨ ਸਾਰਾ ਮਿਲ ਜਾਂਦਾ। ਆ ਇਹਦੇ ਵਿੱਚ ਲੰਘ ਜਾਂਦਾ ਏ।
ਇਹਨੂੰ ਕਹਿੰਦੇ ਨੇ, ਕਹਿੰਦੇ ਮਿਸਤਰੀ ਸਾਹਿਬ।
ਐਂ ਵਿੱਚ ਲੰਘ ਜਾਂਦਾ। ਜਦੋਂ ਇਹ ਵਿੱਚ ਇਹਦੇ ਪੈਂਚਰ ਪਾ ਗਿਆ, ਇਹ ਆਹ ਚੀਜ਼ ਆਪੀ ਖੁੱਲਦੀ ਹੁੰਦੀ ਹੈ ਮੂਹਰੋਂ, ਇਹ ਆਪੀ ਛੱਡ ਦਿੰਦੀ। ਲਓ ਜੀ, ਚੱਕੋ, ਲੱਗ ਗਿਆ ਪੈਂਚਰ।